ਅੱਠ ਅੰਦਰ ਆ ਗਏ ਆ, ਲੋਕ ਅੰਦਰ ਆ ਗਏ ਆ, kabaddi ਨੂੰ ਚਾਹਣ ਵਾਲੇ। ਅੰ- ਰਾਜਾ ਪੱਧਰੀ ਕੁਝ ਕਹਿਣਾ ਚਾਹੁੰਦਾ। ਰਾਜੇ, ਪਿਆਰ ਨਾਲ ਕਹਿ। ਰਵੀ, ਤੂੰ ਕਹਿ।
ਹੈਲੋ ਭਾਈ, ਸਾਰਿਆਂ ਦਾ ਹੱਥ ਜੋੜ ਕੇ ਰਿਕੁਐਸਟ ਹੈ, ਜਿਹਨੇ ਵਧੀਆ ਮੈਚ ਦੇਖਣਾ ਹੈ, ਸਾਰੇ ਇੱਕ ਵਾਰ ਗਰਾਊਂਡ ਤੇ ਬਾਹਰ ਆਓ। ਜੋ ਵਧੀਆ ਮੈਚ ਲੱਗੇਗਾ, ਸਾਰੀ ਟੀਮ ਬਰਾਬਰ ਹੈ, ਬਾਹਰ ਹੋ ਜਾਓ ਭਾਈ। ਰਿਕੁਐਸਟ ਆ ਜੋੜ ਕੇ ਸਾਰੇ ਭਾਈ।
ਹਾਂ, ਭਰਾ ਬਣ ਕੇ ਸਾਰੇ ਬਾਹਰ ਹੋ ਜਾਓ ਯਾਰ, ਜੇ ਮੈਚ ਬੜਾ ਸੋਹਣਾ ਵਾ ਮੇਰੇ ਮਿੱਤਰੋ, ਜਦੋਂ ਆਪਾਂ ਵਿੱਚ ਆ ਜਾਂਦੇ ਨਾ।
ਭਾਜੀ ਵੀਰ ਪਲੇਅਰਾਂ ਨੇ ਵੇਖੋ ਆਪ ਮੈਕ ਫੜ ਕੇ ਆਖਿਆ ਹੈ, ਭਾਈ ਅਸੀਂ ਤੁਹਾਡੇ ਕਰਕੇ ਆ, ਤੁਸੀਂ ਸਾਡਾ ਮਾਣ ਹੋ, ਪਰ ਇੱਕ ਮਾਣ ਰੱਖੋ ਯਾਰ, ਤੁਸੀਂ ਬਾਹਰ ਚਲ ਜਾਓ ਜਿਨ੍ਹਾਂ ਨਾਲ ਨਹੀਂ ਕੰਮ। ਪਲੀਜ਼ ਬੈਠ।
ਹਾਂ, ਭਰਾ ਬਣ ਕੇ ਜਿਹੜਾ ਜਿਨ੍ਹਾਂ ਦਾ ਕੋਈ ਐਕਸ਼ਨ 'ਚ ਨਹੀਂ ਹੈਗੇ ਮੇਰਾ ਵੀਰ, ਉਹ ਯਾਰ ਬਾਹਰ ਜਾ ਵੜੋ। ਮੈਚ ਬੜਾ ਚੋਟੀ ਦਾ, ਲੱਖਾਂ ਰੁਪਏ ਦਾ ਬਜਟ ਆ ਇਕੱਲੇ ਮੈਚ ਦਾ। ਹਰ ਕਰੇ ਆ ਇਕੱਲੇ ਮੈਚ ਕਰਾਉਣ ਲਈ।
ਪਿਆਰ ਪਿਆਰ ਨਾਲ, ਪਿਆਰ ਨਾਲ। ਉਧਰ ਸਾਡਾ ਮਨਦੀਪ ਚਤੰਨਿਆ ਕਰੇਨ ਵਾਲੇ, ਮਨਦੀਪ ਮਨਦੀਪ ਜੀ ਚਤੰਨਿਆ ਕਰੇਨ ਸਰਵਿਸ ਵਾਲੇ ਆਖਦੇ ਐ, ਸਾਡੇ ਵੱਲੋਂ ਵੀ ਦੋ ਹਜ਼ਾਰ ਤੋਂ ਹੁਣ ਚੱਕ ਕੇ ਪੰਜ ਹਜ਼ਾਰ ਕਰ ਦਿਓ ਪੰਜਾਬ।